ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕਿਰਪਾ ਕਰਨੀ ਜੀ, ਮਿਹਰ ਕਰਨੀ ਜੀ। ਵਾਹਿਗੁਰੂ ਜੀ, ਹੁਣ ਆਪਾਂ ਕੱਪੜੇ ਸੁੱਕਣੇ ਪਾ ਰਹੇ ਹਾਂ। ਸਾਢੇ ਬਾਰਾਂ ਇੱਕ ਵੱਜ ਗਏ ਨੇ। ਅੱਜ ਆਪਾਂ ਪਾ ਰਹੇ ਹਾਂ ਲੇਟ ਇਹ ਕੱਪੜੇ। ਧੁੱਪ ਤਾਂ ਵੈਸੇ ਸਵੇਰ ਦੀ ਵਧੀਆ ਸੀਗੀ, ਨਿਕਲ ਆਈ ਸੀਗੀ, ਵਧੀਆ ਸੀਗੀ। ਪਹਿਲਾਂ ਵਾਲੇ ਕੱਪੜੇ ਧੋਏ ਸੀਗੇ, ਅੰਦਰ ਸਿੱਟੇ ਪਏ ਸੀ ਸਾਰੇ, ਉਹ ਅੱਜ ਹੁਣ ਆਪਾਂ ਬਾਹਰ ਪਾ ਦਿੰਦੇ ਹਾਂ। ਚਾਦਰਾਂ ਚੂਦਰਾਂ ਕੱਪੜੇ ਸਾਰੇ ਸੁੱਕ ਜਾਣਗੇ, ਧੁੱਪ ਲੱਗ ਜੂਗੀ, ਕਿਉਂਕਿ ਅੱਜ ਕਿਸੇ ਦੇ ਚਲੇ ਗਏ ਸੀਗੇ, ਫੁੱਲ ਸੀਗੇ, ਬਜ਼ੁਰਗ ਕੱਲ੍ਹ ਮਰ ਗਏ ਸੀਗੇ, ਅੱਜ ਫੁੱਲ ਸੀ ਉਹਨਾਂ ਦੇ। ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਹੁਣ ਸ਼ਾਮ ਨੂੰ ਸਬਜ਼ੀ ਬਣਾ ਲੈਂਦੇ ਹਾਂ। ਕੱਪੜੇ ਸੁੱਕਣੇ ਪਾਏ, ਤੇਲ ਗਰਮ ਕਰ ਲਿਆ ਏ ਆਪਾਂ ਨੇ। ਤੇਲ ਗਰਮ ਕਰਕੇ ਇਹਦੇ 'ਚ ਸਮਾਨ ਰਿੰਨ ਲਿਆ, ਭੁੰਨ ਲਿਆ ਏ। ਹੁਣ ਇਹਦੇ 'ਚ ਪਾ ਦਨੇ ਆਲੂ ਅਤੇ ਗਾਜਰਾਂ। ਆਲੂ ਗਾਜਰਾਂ ਪਾ ਕੇ ਮਿਲਾ ਦਿੰਦੇ ਹਾਂ। ਲਓ ਜੀ ਵਾਹਿਗੁਰੂ ਜੀ, ਮਿਲਾ ਕੇ ਰਲਾ ਦਈਏ ਇਹਨਾਂ ਨੂੰ। ਇਹ ਆਪਾਂ ਨੇ ਪਿਆਜ਼ ਗਠੇ ਹਰੇ ਕੱਟ ਲਏ ਸੀਗੇ ਉਦੋਂ ਵਾਂਗ, ਉੱਦਣ ਵੀ ਇਹੀ ਬਣਾਏ ਸੀਗੇ ਆਪਾਂ ਨੇ, ਅਤੇ ਅੱਜ ਫੇਰ ਸਮਾਨ ਇਹਦੇ 'ਚ ਪਾ ਕੇ ਸਾਰਾ ਰਲਾ ਦਿੰਦੇ ਹਾਂ। ਹਾਰੇ 'ਚ ਗੋਹੇ ਲਾਤੇ ਨੇ, ਗੋਹੇ 'ਚ ਲਾ ਕੇ ਹਾਰੇ 'ਚ, ਅਤੇ ਹੁਣ ਆਪਾਂ ਧਰ ਦਿੰਦੇ ਇੱਥੇ ਸਬਜ਼ੀ। ਸਬਜ਼ੀ ਇੱਥੇ ਧਰ ਕੇ ਰਲਾ ਦਿੰਦੇ ਇਹਨੂੰ ਚੰਗੀ ਤਰ੍ਹਾਂ, ਮਿਲਾ ਦਿੰਦੇ ਹਾਂ। ਮਿਲਾ ਕੇ ਇਹਨੂੰ ਢੱਕ ਜਾਂਦੇ ਹਾਂ। ਹੁਣ ਜਾਂਦੇ ਆਪਾਂ ਮੱਝਾਂ 'ਚ। ਵਾਹਿਗੁਰੂ ਜੀ, ਇੱਧਰ ਆਪਣੇ ਖੜ੍ਹੇ ਨੇ ਨੰਨੇ ਮੁੰਨੇ। ਇੱਧਰ ਲਓ ਜੀ, ਆਪਾਂ ਕੱਟੀ ਛੱਡ ਲਈ ਆ। ਹੁਣ ਪਹਿਲਾਂ ਧਾਰ ਕੱਢਦੇ ਹਾਂ ਇਹ ਮੱਝ ਦੀ, ਫਿਰ ਦੂਜਿਆਂ ਦੀ ਵਾਰੋ ਵਾਰੀ ਕੱਢਦੇ ਹਾਂ। ਵਾਹਿਗੁਰੂ ਜੀ ਦੀ ਕੱਟੀ ਬੰਨ੍ਹ ਕੇ ਹੁਣ ਇਹਦੀ ਕੱਢ ਲੈਂਦੇ ਹਾਂ। ਪਹਿਲਾਂ ਆਪਾਂ ਇਹਦੀ ਧਾਰ ਕੱਢ ਕੇ ਫਿਰ ਦੂਜਿਆਂ ਨੂੰ ਦੇਖਦੇ ਹਾਂ। ਦੂਜੀ ਮੱਝ ਹੁਣ ਟੱਪ ਜਾਂਦੀ ਆ ਥੋੜ੍ਹਾ ਜਿਹਾ, ਕੱਟੇ ਨੂੰ ਚੁੰਘਾਉਂਦੀ ਨਹੀਂ। ਕੱਟੇ ਵਾਲੀ ਤੇ ਅੱਗੇ ਮੈਂ ਕੱਢ ਲੈਂਦੀ ਸੀ ਐਵੇਂ ਹੀ, ਹੁਣ ਉਹ ਪਹਿਲਾਂ ਮਿਲੀ ਨਹੀਂ, ਦੁਬਾਰੇ ਫੇਰ ਦੇਖਾਂਗੇ ਜੇ ਮਿਲ ਗਈ, ਨਹੀਂ ਫਿਰ ਘੂਰ ਕੇ ਦਾਣਾ ਪਾ ਕੇ ਕੱਢਾਂਗੇ। ਇੱਕ ਮੱਝ ਖੜ੍ਹੀ ਹੈ ਇੱਧਰ, ਉਹ ਵੀ ਆਪਾਂ ਨੂੰ ਘੂਰ ਕੇ ਹੀ ਖੜ੍ਹਾਉਣੀ ਪੈਂਦੀ ਆ, ਦਾਣਾ ਪਾ ਕੇ ਚੋਣੀ ਪੈਂਦੀ ਆ। ਉਹਦੀ ਮਰ ਗਈ ਕੱਟੀ ਅਤੇ ਉਹ ਉਦੋਂ ਦੀ ਮਿਲਦੀ ਉਹ ਨਹੀਂ। ਕਦੇ ਇੱਕ ਟਾਈਮ ਖੜ੍ਹ ਜਾਂਦੀ ਆਰਾਮ ਨਾਲ, ਇੱਕ ਟਾਈਮ ਘੂਰਨਾ ਪੈਂਦਾ, ਐਵੇਂ ਚੋਣੀ ਪੈਂਦੀ ਆ। ਦੁੱਧ ਕਿਹੜਾ ਸੁਖਾਲਾ ਮਿਲਦਾ ਏ, ਬਿਪਤਾ ਕੁੱਟਣੀ ਪੈਂਦੀ ਆ। ਲਓ ਜੀ, ਹੁਣ ਇਹਦੇ ਮੂਹਰੇ ਖੜ੍ਹਨਾ ਪੈਣਾ ਤਾਂ ਦੁੱਧ ਦਊ, ਨਹੀਂ ਦਿੰਦੀ ਨਹੀਂ। ਵਾਹਿਗੁਰੂ ਜੀ, ਹੁਣ ਇਹਨੂੰ ਦਾਣਾ ਪਾਤਾ ਅਤੇ ਮੈਂ ਖੜੂੰਗੀ, ਘੂਰੂੰਗੀ, ਇਹ ਧਾਰ ਕੱਢਣਗੇ। ਇੰਨਾ ਚਿਰ ਹਿੱਲੀ ਹੋ ਜਾਂਦੀ ਹੈ, ਗੋਹਾ ਕਰਤਾ, ਕਦੇ ਮੂਤ ਕਰਤਾ, ਕਦੇ ਪੌੜੀਆਂ 'ਚ ਚੜ੍ਹ ਜਾਂਦੀ ਆ। ਇਹ ਦੇਖੋ ਕਿੱਧਰ ਆ ਗਈ ਆ, ਪੌੜੀਆਂ 'ਤੇ ਚੜੂਗੀ। ਧਾਰ ਕੱਢਣੀ ਆ ਹੁਣ ਇਹਦੀ ਘੂਰ ਕਰਕੇ, ਜੇ ਪਰਾਂ ਵੀ ਵਾਗੀ ਜਦ ਇਹਨੇ ਮਾਰਨੀ ਆ ਲੱਤ। ਹੁਣ ਇਹਦੀ ਧਾਰ ਕੱਢਾਂਗੇ, ਥੋੜ੍ਹਾ ਥੋੜ੍ਹਾ ਕਰਕੇ ਕੇਨੀ 'ਚ ਪਾਵਾਂਗੇ, ਦੂਜੀ ਬਾਲਟੀ 'ਚ ਪਾ ਲਾਂਗੇ, ਫਿਰ ਦੂਜੀ ਦੀ ਧਾਰ ਚੋਂਦੇ ਹਾਂ, ਦੇਖਦੇ ਹਾਂ, ਦੂਜੀ ਨੂੰ ਚੋਵਾਂਗੇ, ਉਹਦਾ ਦੇਖਾਂਗੇ। ਪਹਿਲਾਂ ਛੱਡਾਂਗੇ ਕੱਟਾ, ਜੇ ਤਾਂ ਮਿਲ ਗਈ, ਨਹੀਂ ਫੇਰ ਚੋ ਲਾਂਗੇ, ਘੂਰ ਕੇ ਦਾਣਾ ਪਾਵਾਂਗੇ। ਹੁਣ ਚੱਲਦੇ ਹਾਂ ਤੀਜੀ। ਲਓ ਜੀ, ਕੱਟੇ ਨੇ ਤਾਂ ਛੱਡਿਆ ਸੀਗਾ, ਮਿਲੀ ਨਹੀਂ, ਹੁਣ ਇਹ ਫੇਰ ਘੋਰਨੀ ਪਊਗੀ, ਦਾਣਾ ਪਊਗਾ। ਇਹਨੂੰ ਦਾਣਾ ਪਵਾ ਕੇ ਫਿਰ ਹੁਣ ਚੋਂਦੇ ਹਾਂ। ਇਹ ਉਦੋਂ ਵੀ ਜ਼ਿਆਦਾ ਟੱਪਦੀ ਆ, ਥੋੜ੍ਹਾ ਥੋੜ੍ਹਾ ਚੋਵਾਂਗੇ, ਥੋੜ੍ਹਾ ਥੋੜ੍ਹਾ ਚੋ ਕੇ ਫਿਰ ਪਾਈ ਜਾਵਾਂਗੇ ਕੇਨੀ 'ਚ। ਐ ਨਹੀਂ ਪਤਾ ਡੋਲ ਦੇਣ, ਲੱਤ ਮਾਰਨ।
ਹਟ ਜਾ ਕਰ।
ਥੋੜ੍ਹਾ ਥੋੜ੍ਹਾ ਪਾ ਕੇ ਅਤੇ ਘੂਰਦੀ ਹਾਂ ਅਤੇ ਦਾਣਾ ਪਾਉਂਦੀ ਹਾਂ ਮੈਂ, ਅਤੇ ਘੂਰੂੰਗੀ ਫਿਰ ਚੋਵਾਂਗੇ। ਵਾਹਿਗੁਰੂ ਜੀ। ਲਓ ਜੀ, ਹੁਣ ਇਹ ਕੱਢ ਲਈ ਹੈ, ਕੇਨੀ 'ਚ ਪਾਈ ਜਾਂਦੇ ਹਾਂ। ਥੋੜ੍ਹਾ ਥੋੜ੍ਹਾ ਕੱਢ ਕੇ ਚੋਈ ਜਾਵਾਂਗੇ ਅਤੇ ਫਿਰ ਜਾਂਦੇ ਹਾਂ ਅੰਦਰ, ਅੰਦਰ ਕੰਮ ਕਰਾਂਗੇ। ਪਹਿਲਾਂ ਇੱਧਰ ਕਰ ਦਈਏ, ਮੱਝਾਂ ਦਾ ਕੰਮ ਨਿਬੜ ਜੇ ਫਿਰ ਜਾਣਾ ਉੱਧਰ। ਜੀ ਹੁਣ ਲਾਉਂਦੇ ਹਾਂ ਆਪਾਂ ਕੱਪੜੇ ਕੋਠੇ ਤੋਂ। ਸ਼ਾਮ ਹੋ ਗਈ ਹੈ, ਲੇਟ ਹੀ ਹੋ ਗਿਆ ਆਪਾਂ ਨੂੰ ਮੱਝਾਂ 'ਚ, ਕਿਉਂਕਿ ਟੱਪੀ ਗਈਆਂ ਨੇ। ਹੁਣ ਲਓ ਜੀ ਕੱਪੜੇ ਲਾਉਂਦੇ ਹਾਂ, ਕੱਪੜੇ ਵੀ ਬਹੁਤ ਜ਼ਿਆਦੇ ਨੇ। ਲਓ ਜੀ ਵਾਹਿਗੁਰੂ ਜੀ, ਕੱਪੜੇ ਲਾ ਲਏ ਅਤੇ ਹੁਣ ਸਾਂਭਾਂਗੇ, ਫਿਰ ਲਾਉਂਦੇ ਹਾਂ ਰੋਟੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।